ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਮੀਟਿੰਗ ਹੋਈ ਹੈ। ਅਸੀਂ ਇਸ ਟਾਈਮ ਬਲਦੇਵ ਸਿੰਘ ਨਾਲ ਗੱਲਬਾਤ ਕਰਨ ਲੱਗੇ ਹਾਂ। ਬਲਦੇਵ ਸਿੰਘ ਜੀ, ਅੱਜ ਦਾ ਤੁਹਾਡਾ ਕੀ ਮੈਸੇਜ ਆ?
ਅੱਜ ਜੀ ਵੀ ਮਹਿਮੂਦਪੁਰੇ ਸਾਡੇ ਮਿਲਖਾ ਸਿੰਘ ਜੀ ਜੋ ਕਿਸਾਨ ਆਗੂ ਨੇ, ਉਹਨਾਂ ਦੇ ਭਤੀਜਾ ਸਰਦਾਰ ਰਾਜ ਸਿੰਘ ਜੀ ਸਾਨੂੰ ਵਿਛੋੜਾ ਦੇ ਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬੈਠੇ ਸੀ। ਅੱਜ ਉਹਨਾਂ ਦੇ ਜਿਹੜੀ ਅੰਤਿਮ ਅਰਦਾਸ ਵਿੱਚ ਅਸੀਂ ਆਣ ਕੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ ਤੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਕੇ ਤੇ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਉਸ ਵਿਛੜੀ ਰੂਹ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੀਂ ਤੇ ਬਾਕੀ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੀਂ, ਹਰ ਮੈਦਾਨੇ ਫਤਿਹ ਕਰੀਂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੂਬੇਦਾਰ ਪਾਖਰ ਸਿੰਘ, ਪਿੰਡ ਭੂਰਾ ਕੋਹਨਾ, ਇਕਾਈ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ, ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਸੂਬਾ ਪ੍ਰਧਾਨ। ਅਸੀਂ ਉਹਨਾਂ ਦੀ ਰਹਿਨੁਮਾਈ ਹੇਠ ਜੋ ਕਮੇਟੀ ਵਿੱਚ ਕੰਮ ਕਰ ਰਹੇ ਹਾਂ। ਸੋ ਸਾਡੇ ਇੱਕ ਸਾਥੀ ਭਾਈ ਰਾਜ ਸਿੰਘ ਜੀ ਪਿੰਡ ਮਹਿਮੂਦਪੁਰੇ ਤੋਂ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੈਂ ਤੁਹਾਨੂੰ ਪੁਰਾਣਾ ਮਾਹੌਲ ਵਿਖਾਉਣ ਡਿਆ ਜੋ ਸਿੰਘੂ ਬਾਰਡਰ ਤੇ ਜੋ ਇਹਨਾਂ ਵੀਰਾਂ ਨੇ ਸਾਂਭ ਕੇ ਰੱਖਿਆ ਹੋਇਆ ਹੈ, ਮਹਿਮੂਦਪੁਰਾ ਵਾਲਿਆਂ ਨੇ। ਇਹਨਾਂ ਨੇ ਆਪਣੀ ਜੋ ਉੱਥੋਂ ਛੰਨ ਬਣਾਈ ਹੋਈ ਸੀ, ਰੈਣ ਬਸੇਰਾ ਬਣਾਇਆ ਹੋਇਆ ਸੀ ਤੇ ਉਹਨੂੰ ਟਾਇਰ ਲਗਾਏ ਹੋਏ ਤੇ ਜਿੱਥੇ ਵੀ ਰੈਣ ਬਸੇਰਾ ਇੱਕ ਵਾਰੀ ਯਾਦਾਂ ਇਹਨਾਂ ਮਹਿਮੂਦਪੁਰ ਵਾਲਿਆਂ ਨੇ ਰੱਖੀਆਂ ਹੋਈਆਂ ਏ। ਮੈਂ ਜਿਹੜਾ ਤਾਜ਼ਾ ਮਾਹੌਲ ਵਿਖਾਉਣ ਡਿਆ ਏ, ਤਾਜ਼ਾ ਮਾਹੌਲ ਵਿਖਾਉਣ ਡਿਆ ਏ। ਤੇ ਵੀਰ ਜੀ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਆਖਣ ਲੱਗਾ ਜਿਹੜਾ ਤਾਜ਼ਾ ਮਾਹੌਲ ਅੱਜ ਦਾ ਵਿਖਾਇਆ ਜਾਵੇ, ਜਿਹੜੇ ਕਿਸਾਨ ਸੰਘਰਸ਼ ਕਮੇਟੀ ਨੇ ਜਿਹੜਾ ਸਾਂਭ ਕੇ ਰੱਖਿਆ ਹੋਵੇ ਪਿੰਡ ਮਹਿਮੂਦਪੁਰੇ ਤੋਂ। ਅਸੀਂ ਬਲਦੇਵ ਸਿੰਘ, ਹਾਂ ਬਲਦੇਵ ਸਿੰਘ ਜੀ, ਜਿਹੜੀ ਇਹਨਾਂ ਪਿੰਡ ਦੇ ਲੋਕਾਂ ਨੇ ਰੈਣ ਬਸੇਰਾ ਬਣਾਇਆ ਹੋਇਆ ਸੀ, ਉਹ ਜਿਹੜੀਆਂ ਪੁਰਾਣੀਆਂ ਯਾਦਾਂ ਇਹਨਾਂ ਨੇ ਸਿੰਘੂ ਬਾਰਡਰ ਦੀਆਂ, ਇਹਨਾਂ ਨੇ ਬਹੁਤ ਕੁਝ ਸੰਭਾਲ ਕੇ ਰੱਖਿਆ ਜੀ।
ਹਾਂਜੀ, ਆਹ ਜਿਹੜੀ ਅਸੀਂ ਛਪੜੀ 'ਚ ਬੈਠ ਖਲੋਤੇ ਹਾਂ।
ਹਾਂਜੀ, ਹਾਂਜੀ।
ਇਹ ਸਾਡੀ ਸਿੰਘੂ ਬਾਰਡਰ ਦੀ, ਹਾਂਜੀ, ਇੱਕ ਯਾਦਦਾਸ਼ਤ ਆ।
ਹਾਂਜੀ।
ਜਿਹੜਾ ਅਸੀਂ 378 ਦਿਨ, ਉਹ ਤੇ ਅਸੀਂ ਗੁਜ਼ਾਰੇ ਆ ਨਾ।
ਹਾਂਜੀ, ਹਾਂਜੀ, ਹਾਂਜੀ।
ਉਹ ਅਸੀਂ ਯਾਦ ਤਾਜ਼ਾ ਕਰਨ ਵਾਸਤੇ, ਹਾਂਜੀ, ਇੱਥੇ ਰਾਜੋਕੇ ਹੋਇਆ, ਮਹਿਮੂਦਪੁਰ ਹੋਇਆ, ਇਸ ਤਰ੍ਹਾਂ ਵਿਰਲੇ ਵਿਰਲੇ ਪਿੰਡਾਂ ਨੇ ਲਿਆਣ ਕੇ ਹਰ ਇੱਕ ਥਾਂ ਤੇ ਅਸੀਂ ਆਪਣੀਆਂ ਯਾਦਦਾਸ਼ਤ ਬਣਾਈ ਆ ਵੀ ਇਹ ਸਾਡੀ ਅੰਦੋਲਨ ਦੀ ਇੱਕ ਵੱਡੀ ਜਿੱਤ ਆ, ਉਹ ਜਿੱਤ ਦੀ ਇਹ ਨਿਸ਼ਾਨੀ ਆ।
ਹਾਂਜੀ। ਇਹ ਵੇਖੋ, ਉਹਨਾਂ ਨੇ ਜੋ ਆਪਣਾ ਘਰੇ, ਇਹਨੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਆਖਣ ਲੱਗਾ, ਥੱਲੇ ਟਾਇਰ ਲਗਾ ਕੇ ਤੇ ਇਹਨਾਂ ਕਿੰਨਾ ਮਜ਼ਬੂਤੀ ਦੇ ਨਾਲ ਬਣਾਇਆ ਹੈ। ਇੱਕ ਇਹਨਾਂ ਰੈਣ ਬਸੇਰਾ ਵਾਲਾ ਇਹ ਸਾਂਭ ਕੇ ਰੱਖਿਆ ਹੋਇਆ ਹੈ।
ਬਹੁਤ ਵਧੀਆ, ਇਹ ਦੇਖੋ ਜੀ, ਇਹ ਬਹੁਤ ਵਧੀਆ ਚੀਜ਼ ਬਣਾਈ ਗਈ ਆ। ਇਹ ਜਿੱਥੇ ਵੀ ਰੇੜ੍ਹ ਕੇ ਬਾਹਰ ਅੰਦਰ ਪਾਸੇ ਆਸੇ ਖੜ ਸਕਦੇ ਆ। ਇਸ ਕਰਕੇ ਜਿਹੜੀ ਸਾਡੀ ਇੱਕ ਯਾਦਦਾਸ਼ਤ ਆ ਵੀ ਅਸੀਂ ਜਿਹੜਾ ਯੁੱਧ ਲੜਿਆ ਸੀ, ਯੁੱਧ ਜਿੱਤ ਕੇ ਆਏ ਸਾਂ, ਤੇ ਉਹ ਜਿੱਤ ਦੀ ਇਹ ਸਾਡੀ ਆਖਰੀ ਨਿਸ਼ਾਨੀ ਆ।
ਠੀਕ ਆ ਜੀ, ਇੱਥੇ ਸਾਡੀ ਅੱਜ ਮੀਟਿੰਗ ਹੋਈ ਹੈ ਕਿਸਾਨ ਸੰਘਰਸ਼ ਕਮੇਟੀ ਦੀ। ਇਹ ਮੀਟਿੰਗੋਂ ਬਾਹਰ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।